ਜੰਗ ਦੋਵੇਂ ਮੁਦਕੀ ਫੇਰੂ ਸ਼ਹਿਰ ਵਾਲੇ, ਸਿੰਘ ਆਏ ਅੰਗਰੇਜ਼ਾਂ ਤੋਂ ਹਾਰ ਸਿੰਘਾ। ਚਿੱਠੀ ਲਿਖੀ ਮਹਾਰਾਣੀ ਨੇ ਸ਼ਾਮ ਸਿੰਘ ਨੂੰ, ਬੰਦੇ ਆਪਣੇ ਹੋ ਗਏ ਗਦਾਰ ਸਿੰਘਾ।
ਪੁਲ ਤੋੜ ਦਿੱਤੇ ਉਹਨਾਂ ਬੇੜੀਆਂ ਦੇ, ਪਹਿਲਾਂ ਆਪ ਬੰਦੇ ਸਾਰੇ ਲੰਘ ਆਏ। ਲੜਨ ਵਾਸਤੇ ਜਿਹੜੇ ਰਹਿ ਗਏ ਉਧਰ, ਜਾਨ ਉਹਨਾਂ ਦੀ ਸਿੱਕੇ ਤੇ ਟੰਗ ਆਏ।
ਉਹ ਜੰਗ ਦੋਵੇਂ ਮੁਦਕੀ ਫੇਰੂ ਸ਼ਹਿਰ ਵਾਲੇ, ਸਿੰਘ ਆਏ ਅੰਗਰੇਜ਼ਾਂ ਤੋਂ ਹਾਰ ਸਿੰਘਾ। ਚਿੱਠੀ ਲਿਖੀ ਮਹਾਰਾਣੀ ਨੇ ਸ਼ਾਮ ਸਿੰਘ ਨੂੰ, ਬੰਦੇ ਆਪਣੇ ਹੋ ਗਏ ਗਦਾਰ ਸਿੰਘਾ।
ਉਹਨਾਂ ਸੌਦੇ ਅੰਗਰੇਜ਼ਾਂ ਦੇ ਨਾਲ ਕੀਤੇ, ਤੁਸੀਂ ਡਰੋ ਨਾ ਸਿੰਘ ਹਰਾ ਦਿਆਂਗੇ। ਤੁਹਾਡੀ ਫੌਜ ਦਾ ਜਿੱਥੇ ਨਾ ਹੋਵੇ ਬੰਦਾ, ਗੋਲੇ ਤੋਪਾਂ ਦੇ ਉੱਥੇ ਸੁਟਵਾ ਦਿਆਂਗੇ।
ਉਹ ਤੁਹਾਨੂੰ ਹਾਰ ਦੇ ਕਿਉਂ ਮਿਹਣੇ ਜੱਗ ਦਿੰਦਾ, ਜਿਉਂਦੀ ਹੁੰਦੀ ਜੇ ਅੱਜ ਸਰਕਾਰ ਸਿੰਘਾ। ਚਿੱਠੀ ਲਿਖੀ ਮਹਾਰਾਣੀ ਨੇ ਸ਼ਾਮ ਸਿੰਘ ਨੂੰ, ਬੰਦੇ ਆਪਣੇ ਹੋ ਗਏ ਗਦਾਰ ਸਿੰਘਾ।
ਸਰੋਂ ਭਰੀ ਮਨੀਸ਼ਨ ਦੀ ਜਗ੍ਹਾ ਉਹਨਾਂ ਯਾਰੀ ਪਾਲੀ ਅੰਗਰੇਜ਼ਾਂ ਦੇ ਨਾਲ ਪੂਰੀ। ਜੰਗ ਜਿੱਤੀ ਦੀ ਜੋ ਪਿੱਛੇ ਨੱਸ ਆਏ, ਗਿਣੀ ਮਿਥੀ ਕੀਤੀ ਉਹਨਾਂ ਚਾਲ ਪੂਰੀ।
ਉਹ ਤੇਰੇ ਵੀਰ ਦੀ ਪੱਗ ਉਹ ਲਾਹੁਣ ਆਏ, ਮੇਰੇ ਪਤੀ ਦੇ ਗੂੜ੍ਹਿਆ ਯਾਰ ਸਿੰਘਾ। ਚਿੱਠੀ ਲਿਖੀ ਮਹਾਰਾਣੀ ਨੇ ਸ਼ਾਮ ਸਿੰਘ ਨੂੰ, ਬੰਦੇ ਆਪਣੇ ਹੋ ਗਏ ਗਦਾਰ ਸਿੰਘਾ।
ਜਿਹੜੇ ਸਿੰਘ ਸਭਰਾਵਾਂ ਵਿੱਚ ਘਿਰੇ ਹੋਏ ਨੇ, ਜਿਹੜੇ ਸਿੰਘ ਸਭਰਾਵਾਂ ਵਿੱਚ ਘਿਰੇ ਹੋਏ ਨੇ, ਪੂਰੇ ਸੂਰਮੇ ਨੇ ਉਹ ਨਹੀਂ ਭੱਜ ਸਕਦੇ। ਜਦ ਤੱਕ ਜਿਸਮ ਦੇ ਵਿੱਚ ਸਵਾਸ ਬਾਕੀ, ਕਦੇ ਸੂਰਮੇ ਅਣਖਾਂ ਨਹੀਂ ਤਜ ਸਕਦੇ।
ਉਹ ਬੈਠ ਰਿਓ ਕਿਸ ਗੱਲ ਤੇ ਚੁੱਪ ਕਰਕੇ, ਲਾ ਕੇ ਚੋਟ ਤੇ ਬੜ੍ਹਕ ਜਿਹੀ ਮਾਰ ਸਿੰਘਾ। ਚਿੱਠੀ ਲਿਖੀ ਮਹਾਰਾਣੀ ਨੇ ਸ਼ਾਮ ਸਿੰਘ ਨੂੰ, ਬੰਦੇ ਆਪਣੇ ਹੋ ਗਏ ਗਦਾਰ ਸਿੰਘਾ।
ਜਿਹੜੇ 3 ਰੁਪਈਆਂ ਤੇ ਹੋਏ ਭਰਤੀ, ਅੱਜ ਉਹ ਰਾਜ ਦੀਆਂ ਵੰਡੀਆਂ ਪਾਉਣ ਲੱਗੇ। ਜਾਨਾਂ ਵਾਰ ਕੇ ਸਿੰਘਾਂ ਬਣਾਈ ਜਿਹੜੀ, ਲਾਲਚ ਵਿੱਚ ਫਸ ਕੇ ਢੇਰੀ ਢਾਉਣ ਲੱਗੇ।
ਉਹ ਹਾਮੀ ਸੱਚ ਦਾ ਬਣ ਜਾ ਤੇ ਪਹੁੰਚ ਛੇਤੀ, ਵਿਗੜੇ ਕੌਮ ਦੇ ਕੰਮ ਸਵਾਰ ਸਿੰਘਾ। ਚਿੱਠੀ ਲਿਖੀ ਮਹਾਰਾਣੀ ਨੇ ਸ਼ਾਮ ਸਿੰਘ ਨੂੰ, ਬੰਦੇ ਆਪਣੇ ਹੋ ਗਏ ਗਦਾਰ ਸਿੰਘਾ।
ਫੇਰੂ ਸ਼ਹਿਰ ਸਭਰਾਵਾਂ ਦੀ ਜੰਗ ਹਰ ਗਈ, ਤੇਗਾਂ ਵਾਹੁਣ ਵਾਲੇ ਤੇਗਾਂ ਸੁੱਟ ਆਏ। ਨਾਲੇ ਆਪਣਾ ਆਪ ਗਵਾ ਬੈਠੇ, ਸਿੱਖੀ ਅਣਖ ਦੇ ਵੀ ਬੂਟੇ ਪੁੱਟ ਆਏ।
ਉਹ ਜਿਹੜੀਆਂ ਡੁੱਬ ਰਹੀਆਂ ਘੁੰਮਣ ਘੇਰੀਆਂ 'ਚ, ਸਿੱਖ ਰਾਜ ਦੀਆਂ ਤਾਰ ਸਿੰਘਾ। ਚਿੱਠੀ ਲਿਖੀ ਮਹਾਰਾਣੀ ਨੇ ਸ਼ਾਮ ਸਿੰਘ ਨੂੰ, ਬੰਦੇ ਆਪਣੇ ਹੋ ਗਏ ਗਦਾਰ ਸਿੰਘਾ।
ਚਿੱਠੀ ਪੜ੍ਹੀ ਤੇ ਦਿਲ ਭੁਚਾਲ ਆਇਆ, ਚਿੱਠੀ ਪੜ੍ਹੀ ਤੇ ਦਿਲ ਭੁਚਾਲ ਆਇਆ, ਕਿਸੇ ਰੋਹ ਵਿੱਚ ਆਣ ਸਰਦਾਰ ਉੱਠਿਆ। ਚੜ੍ਹਿਆ ਖੂਨ, ਨੇਤਰ ਲਾਲੋ ਲਾਲ ਹੋ ਗਏ, ਲੈ ਕੇ ਹੱਥ ਵਿੱਚ ਨੰਗੀ ਤਲਵਾਰ ਉੱਠਿਆ।
ਉਹ ਆਪਣੇ ਆਪ ਨੂੰ ਜੋਸ਼ ਨਾਲ ਕਹਿਣ ਲੱਗਾ, ਬਣ ਜਾ ਸਤਿਗੁਰ ਦਾ ਬਰਖੁਰਦਾਰ ਸਿੰਘਾ। ਚਿੱਠੀ ਲਿਖੀ ਮਹਾਰਾਣੀ ਨੇ ਸ਼ਾਮ ਸਿੰਘ ਨੂੰ, ਬੰਦੇ ਆਪਣੇ ਹੋ ਗਏ ਗਦਾਰ ਸਿੰਘਾ।
ਜੰਗ ਮੱਤਦੀ ਦੇ ਵਿੱਚੋਂ ਨੱਸ ਆਏ, ਜੇ ਤੂੰ ਜਿੰਨਾ ਬਣਾ ਦਿੱਤਾ ਹਰਦਿਆਂ ਨੂੰ, ਔਖੀ ਬਣੀ ਵੇਲੇ ਜਿਹੜੇ ਦਗਾ ਦੇ ਜਾਣ, ਜੋਗੀ ਫੂਕਣਾ ਏ ਉਹਨਾਂ ਘਰਦਿਆਂ ਨੂੰ।
ਓ ਕੋਮਲ ਮੱਖਣ ਸੁਲੱਖਣ ਜੇ ਦਗਾ ਦੇ ਜਾਣਾ, ਘਾਟਾ ਖਾਊ ਕਵੀਸ਼ਰੀ ਕਾਰ ਸਿੰਘਾ। ਚਿੱਠੀ ਲਿਖੀ ਮਹਾਰਾਣੀ ਨੇ ਸ਼ਾਮ ਸਿੰਘ ਨੂੰ, ਬੰਦੇ ਆਪਣੇ ਹੋ ਗਏ ਗਦਾਰ ਸਿੰਘਾ।